ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੇ ਭੇਦ ਹੈਗੇ ਇਹਦੇ ਪਿੱਛੇ ਕਿ ਸੰਤ ਸਮਾਜ ਕਿਉਂ ਇਕੱਠਾ ਹੋ ਰਿਹਾ, ਦੂਸਰੇ ਪਾਸੇ ਜਥੇਦਾਰਾਂ ਦੀ ਭੂਮਿਕਾ ਕੀ ਹੈਗੀ ਹੈ, ਤੇ ਜਦੋਂ ਅਸੀਂ ਇੰਨਾ ਕੁਛ ਤਾਣਾ ਬਾਣਾ ਉਲਝਿਆ ਹੋਵੇ ਉੱਥੇ ਫਿਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜ਼ਿੰਮੇਵਾਰੀ ਉਸ ਤਰੀਕੇ ਨਾਲ ਵੱਡੀ ਹੋ ਜਾਂਦੀ ਹੈ। ਤੁਸੀਂ ਕਿਸ ਤਰੀਕੇ ਨਾਲ ਸਮਝ ਰਹੇ ਹੋ ਕਿ ਕੀ ਕਹਾਣੀ ਹੈਗੀ ਇਹਦੇ ਪਿੱਛੇ ਪੂਰੀ?
ਕਿਉਂਕਿ 2 ਦਸੰਬਰ ਨੂੰ ਜੋ ਇੱਕ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਬੈਠੇ ਨਾ, ਸਿੱਖਾਂ ਦੇ ਨਹੀਂ, ਹਰ ਹਰ ਧਰਮ ਦੇ ਲੋਕਾਂ ਦੇ ਵਿੱਚ, ਕਿ ਸਿੱਖਾਂ ਦੇ ਕੋਲ ਇੱਕ ਬਹੁਤ ਮਹਾਨ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਕਿ ਜਿਹਦੇ ਸਾਹਮਣੇ ਹਰ ਇੱਕ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜ੍ਹਦੇ ਨੇ। ਤੇ ਪਿਛਲੇ 2.5-3 ਮਹੀਨਿਆਂ ਦੇ ਵਿੱਚ ਉਸ ਮਹਾਨ ਤਖਤ ਦੀ ਮਰਿਆਦਾ ਨੂੰ, ਸਿੰਘ ਸਾਹਿਬਾਨ ਦੀ ਜਿਹੜੀ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਦੇ ਵਿੱਚ ਕਸਰ ਨਹੀਂ ਛੱਡੀ ਕੋਈ। ਤੇ ਕਿਹਨੇ ਕੀਤਾ? ਕਿਹਨੇ? ਅਕਾਲੀ ਦਲ ਦੀ ਲੀਡਰਸ਼ਿਪ ਨੇ, ਕਿ ਉਹਨਾਂ ਨੂੰ ਇਹ ਮਨਜ਼ੂਰ ਹੀ ਨਹੀਂ ਸੀ ਕਿ ਸਾਡੇ ਤੇ ਵੀ ਕੋਈ ਹੁਕਮ ਸੁਣਾ ਸਕਦਾ, ਸਾਨੂੰ ਵੀ ਸਜ਼ਾ ਸੁਣਾ ਸਕਦਾ ਵਾ। ਜੇ ਉਹ 2 ਦਸੰਬਰ ਵਾਲੇ ਸਾਰੇ ਹੁਕਮਨਾਮੇ ਮੰਨ ਲੈਂਦੇ, ਅਕਾਲੀ ਦਲ ਵੀ ਮੁੜ ਸੁਰਜੀਤ ਹੋਣਾ ਸੀਗਾ ਤੇ ਉਹ ਸ਼ਾਇਦ ਲੀਡਰਸ਼ਿਪ ਵੀ ਸ਼ਾਇਦ ਅੱਗੇ ਆ ਜਾਂਦੀ।
ਕੋਈ 28 ਸਾਲ ਜਥੇਦਾਰ ਰਿਹਾ, ਕੋਈ 20 ਸਾਲ ਜਥੇਦਾਰ ਰਿਹਾ, ਕੋਈ 10 ਸਾਲ ਤੋਂ, ਜਾਣੀ ਕਿ ਜ਼ਿਆਦਾਤਰ ਅਸੀਂ ਦੇਖਿਆ ਕਿ ਬਹੁਤ ਸਾਰੇ ਆਗੂ ਜਿਹੜੇ ਲਗਾਏ ਗਏ ਉਹ ਵੱਡੇ ਪੱਧਰ 'ਤੇ ਉਹਨਾਂ ਨੇ ਲੰਮਾ ਸਮਾਂ ਭੂਮਿਕਾ ਨਿਭਾਈ ਹੈ। ਪਰ ਪਿਛਲੇ ਕੁਝ ਸਮੇਂ ਦੌਰਾਨ ਇਹ ਨਰੇਟਿਵ ਜਿਹੜਾ ਕੀ ਸਿਰਜਿਆ ਜਾ ਰਿਹਾ ਹੈ ਕਿ ਜਥੇਦਾਰ ਕੁਝ ਸਾਡੀ ਮੰਨਦੇ ਨੇ ਤਾਂ ਅਸੀਂ ਠੀਕ ਹੈ, ਨਹੀਂ ਤਾਂ ਜੇ ਕੋਈ ਗਲਤ ਫੈਸਲਾ ਜਾਂ ਉਹਨਾਂ ਦੇ ਅਗੇਂਸਟ ਫੈਸਲਾ ਲੈਂਦੇ ਆ ਉਹਨੂੰ ਉਤਾਰ ਦਿੱਤਾ ਜਾਂਦਾ।
ਪਤਾ ਹੀ ਅੰਡਰਸਟੂਡ ਆ ਵੀ ਇੱਕ ਵਿਅਕਤੀ ਦੀ ਰਾਜਨੀਤੀ ਨੂੰ ਬਚਾਉਣ ਲਈ ਸਾਰਾ ਹੋ ਰਿਹਾ ਵਾ।
ਇੱਕ ਇਹ ਵੀ ਚਰਚਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਸੁਣਨ ਦੇ ਵਿੱਚ ਦੇਖੀ ਕਿ ਪੰਜਾਬ ਦੇ ਵਿੱਚ ਜੇ ਤਕਰੀਬਨ 13,000 ਪਿੰਡ ਆ ਤਾਂ ਇਹ ਜ਼ਿਕਰ ਆਉਂਦਾ ਕਿ 10,000 ਤੋਂ ਵੱਧ ਡੇਰੇ ਨੇ, ਤਾਂ ਉਹਨਾਂ ਡੇਰਿਆਂ ਦੀ ਸਿਆਸਤ ਜਿਹੜੀ ਆ ਇਸ ਵੇਲੇ ਬੜੀ ਵੱਡੇ ਪੱਧਰ 'ਤੇ ਹਾਵੀ ਹੋ ਰਹੀ ਹੈ ਤੇ ਇਸੇ ਕਰਕੇ ਇੱਕ ਵੱਡੇ ਆਗੂ ਨੂੰ ਅਕਾਲ ਤਖਤ ਦੇ ਬਰਾਬਰ ਬਿਠਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਹਿੰਦੇ ਕਿ ਜਿਹੜੀ ਟਕਸਾਲ ਹੈਗੀ, ਦਮਦਮੀ ਟਕਸਾਲ, ਜਿਹਦੇ ਇੰਨਾ ਸ਼ਾਨਾ ਮੱਤਾ ਇਤਿਹਾਸ ਰਿਹਾ ਹੈਗਾ, ਪਰ ਉਹ ਸਿਆਸੀ ਹੱਥਾਂ 'ਚ ਕਹਿੰਦੇ ਖੇਡ ਰਹੇ ਆ। bjp ਦੀ ਆਵਾਜ਼ ਕੁਝ ਲੋਕ ਕਹਿ ਰਹੇ ਕਿ ਉਹਦੇ ਪਿੱਛੇ ਹੈਗੀ ਆ।
ਜਦੋਂ ਵੀ ਪਿਛਲੇ ਟਾਈਮ ਦੇ ਵਿੱਚ ਵੀ ਜਿਹੜਾ ਵੀ ਵਿਰੋਧ ਦੇ ਵਿੱਚ ਗਿਆ, ਜੇ ਕਿਸੇ ਨੇ ਪੰਥ ਦੀ ਗੱਲ ਕੀਤੀ, ਉਹਨੂੰ ਪਹਿਲਾਂ ਕਾਂਗਰਸ ਦਾ ਏਜੰਟ ਬਣਾ ਦਿੱਤਾ ਜਾਂਦਾ ਵੀ ਕਾਂਗਰਸ ਦਾ ਏਜੰਟ ਹੈ।
ਜੀ
ਹੁਣ ਕਿਸੇ ਨੂੰ ਕਹਿੰਦੇ ਭਾਜਪਾ ਦਾ ਏਜੰਟ ਆ, ਕਿਸੇ ਨੂੰ RSS ਦਾ ਏਜੰਟ ਆ। ਲੇਕਿਨ ਭਾਜਪਾ ਦੇ ਨਾਲ ਸਾਂਝ ਕਿਹਦੀ ਰਹੀ, ਕਿਹਨਾਂ ਦੇ ਰਿਸ਼ਤੇ ਨੇ, ਕਿਹਨਾਂ ਦੇ ਸਮਾਗਮਾਂ ਦੇ ਵਿੱਚ ਭਾਜਪਾ ਵਾਲੇ ਆਉਂਦੇ ਨੇ, ਇਹ ਤਾਂ ਲੋਕਾਂ ਨੂੰ ਦਿਖਦਾ ਹੀ ਆ ਸਾਰਾ।
ਜੀ। ਜਦੋਂ ਹੁਣ ਕੋਈ ਵੀ ਵਿਅਕਤੀ ਇਸ ਵਕਤ ਅਕਾਲੀ ਦਲ ਦੇ ਜਿਹੜੇ ਵੱਡੇ ਆਗੂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਹੋ ਗਿਆ ਜਾਂ ਹੋਰ ਆਗੂ ਹੋ ਗਏ, ਉਹਨਾਂ ਨੂੰ ਕੋਈ ਸੱਚ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੁਛ ਚਿਹਰਾ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਆਹ ਤੁਹਾਡੀਆਂ ਚੀਜ਼ਾਂ ਗਲਤ ਨੇ, ਤਾਂ ਉਹਨਾਂ ਦੇ ਖਿਲਾਫ ਸੋਸ਼ਲ ਮੀਡੀਆ 'ਤੇ ਇੱਕ ਭੰਡੀ ਪ੍ਰਚਾਰ ਵੱਡੇ ਵੱਡੇ ਪੱਧਰ 'ਤੇ ਹੋ ਰਿਹਾ। ਲੱਗਦਾ ਕਿ ਪੈਸਾ ਹੁਣ ਉੱਧਰਲੇ ਪਾਸੇ ਖਰਚਿਆ ਜਾ ਰਿਹਾ, ਜੇ ਤੁਸੀਂ ਇੱਦਾਂ ਨਹੀਂ ਸਾਡੀ ਗੱਲ ਮੰਨਦੇ ਤਾਂ ਅਸੀਂ ਉੱਧਰਲੇ ਪਾਸੇ ਚੱਲਾਂਗੇ।
ਇਹ ਟੈਂਪਰੇਰੀ ਗੱਲਾਂ ਨੇ ਕਿ ਚਾਰ ਤੁਸੀਂ ਝੂਠੇ ਕਮੈਂਟ ਪਾ ਦੇ, ਪੋਸਟਾਂ ਪਾ ਦੀਆਂ, ਉਹਦੇ ਨਾਲ ਤੁਸੀਂ ਲੋਕਾਂ ਦੀ ਜਿਹੜੀ ਮਾਨਸਿਕਤਾ ਨੂੰ ਚੇਂਜ ਨਹੀਂ ਕਰ ਸਕਦੇ, ਜੋ ਕਿ ਲੋਕਾਂ ਦੀ ਅੱਜ ਲੋਕ ਅਵੇਅਰ ਨੇ, ਬਹੁਤ ਅਵੇਅਰ ਨੇ ਲੋਕ। ਇਹ ਵੀ ਪਤਾ ਵੀ IT team ਦੇ ਕਮੈਂਟ ਵੀ ਪੜ੍ਹ ਕੇ ਪਤਾ ਲੱਗ ਜਾਂਦਾ ਵੀ IT team ਦਾ ਕਿਸੇ ਵਿਅਕਤੀ ਦਾ ਵਾ।
ਸਤਿ ਸ਼੍ਰੀ ਅਕਾਲ ਦੋਸਤੋ, ਇਸ ਵਕਤ ਤੁਹਾਡੇ ਨਾਲ ਤੁਹਾਡਾ ਆਪਣਾ ਦੋਸਤ ਹਰਦੀਪ ਸਿੰਘ ਭੋਗਲ। ਪੰਜਾਬ ਦੀਆਂ ਸਿਆਸੀ ਫਿਜ਼ਾਵਾਂ ਦੇ ਵਿੱਚ ਇਸ ਵਕਤ ਸਿਆਸੀ ਮਸਲਿਆਂ ਦੇ ਨਾਲ-ਨਾਲ ਧਾਰਮਿਕ ਮਸਲੇ ਬੜੇ ਚਰਚਾ ਦਾ ਵਿਸ਼ਾ ਬਣੇ ਹੋਏ ਨੇ। ਅੱਜ ਅੰਮ੍ਰਿਤਸਰ ਦੇ ਵਿੱਚ ਇੱਕ ਵੱਡਾ ਇਕੱਠ ਸੰਤ ਸਮਾਜ ਦੇ ਵੱਲੋਂ ਕੀਤਾ ਗਿਆ। ਉਹਦੇ ਵਿੱਚ ਦਮਦਮੀ ਟਕਸਾਲ ਤੇ ਹੋਰ ਬਹੁਤ ਸਾਰੀਆਂ ਸੰਸਥਾਵਾਂ ਜਿਹੜੀਆਂ ਨੇ ਉਚੇਚੇ ਤੌਰ ਤੇ ਸ਼ਾਮਿਲ ਹੋ ਰਹੀਆਂ, ਪਰ ਨਾਲ ਦੀ ਨਾਲ ਇਜਲਾਸ ਜਿਹੜਾ ਹੈਗਾ, ਕਿਉਂਕਿ ਉਹਨੂੰ ਲੈ ਕੇ ਬਹੁਤ ਸਾਰੇ ਲੋਕਾਂ ਨੇ ਧਿਆਨ ਖਿੱਚਿਆ ਹੋਇਆ। ਸਿੱਖ ਡਾਇਸਪੋਰਾ ਦੀ ਗੱਲ ਕਰੀਏ ਤਾਂ ਬਹੁਤ ਸਾਰੀਆਂ ਨਜ਼ਰਾਂ ਇਸ ਵਕਤ ਅੰਮ੍ਰਿਤਸਰ ਵਾਲੇ ਪਾਸੇ ਹੈਗੀਆਂ ਨੇ। ਸਾਡੇ ਨਾਲ ਇਸ ਵਕਤ ਮਨਪ੍ਰੀਤ ਸਿੰਘ ਇਆਲੀ ਨੇ, ਕਿਉਂਕਿ ਕਮੇਟੀ ਦੇ ਮੈਂਬਰ ਦੇ ਵਜੋਂ ਜ਼ਿੰਮੇਵਾਰੀਆਂ ਮਿਲੀਆਂ ਹੋਈਆਂ ਸੀ ਪੰਜ ਮੈਂਬਰੀ ਕਮੇਟੀ ਦੇ ਤੌਰ ਤੇ, ਤਾਂ ਬਹੁਤ ਸਾਰੀਆਂ ਚੀਜ਼ਾਂ ਸਮਝਣ ਵਾਲੀਆਂ ਨੇ ਕਿ ਇਸ ਵੇਲੇ ਇਹ ਜਿਹੜੀਆਂ ਚੀਜ਼ਾਂ ਚੱਲ ਰਹੀਆਂ ਨੇ, ਇਹਨਾਂ ਦੇ ਆਊਟਕਮਸ ਕੀ ਹੋਣਗੇ, ਨਤੀਜੇ ਕੀ ਹੋਣਗੇ। ਇਆਲੀ ਸਾਹਿਬ ਸਾਡੇ ਨਾਲ ਨੇ। ਇਆਲੀ ਸਾਹਿਬ, ਦਰਬਾਰ ਸਾਹਿਬ ਦੇ ਵਿੱਚ ਵੱਡਾ ਇਕੱਠ ਅੱਜ, ਇਹ ਸਾਰੀਆਂ ਚੀਜ਼ਾਂ ਕਿਸ ਤਰੀਕੇ ਨਾਲ, ਕਿਸ ਸਾਂਚੇ ਦੇ ਵਿੱਚ ਪਰੋ ਕੇ ਦੇਖੀਏ ਅਸੀਂ? ਕਿਉਂਕਿ ਬਹੁਤ ਸਾਰੀਆਂ ਚਰਚਾਵਾਂ ਨੇ, ਬਹੁਤ ਸਾਰੇ ਭੇਦ ਹੈਗੇ ਇਹਦੇ ਪਿੱਛੇ ਕਿ ਇਹ ਸੰਤ ਸਮਾਜ ਕਿਉਂ ਇਕੱਠਾ ਹੋ ਰਿਹਾ, ਦੂਸਰੇ ਪਾਸੇ ਜਥੇਦਾਰਾਂ ਦੀ ਭੂਮਿਕਾ ਕੀ ਹੈਗੀ ਹੈ, ਤੇ ਜਦੋਂ ਅਸੀਂ ਇੰਨਾ ਕੁਛ ਤਾਣਾ ਬਾਣਾ ਉਲਝਿਆ ਹੋਵੇ, ਉੱਥੇ ਫਿਰ ਜਿਹੜੀ ਕਮੇਟੀ ਦੇ ਮੈਂਬਰ ਨੇ ਉਹਨਾਂ ਦੀ ਜ਼ਿੰਮੇਵਾਰੀ ਉਸ ਤਰੀਕੇ ਨਾਲ ਵੱਡੀ ਹੋ ਜਾਂਦੀ ਹੈ। ਤੁਸੀਂ ਕਿਸ ਤਰੀਕੇ ਨਾਲ ਸਮਝ ਰਹੇ ਹੋ ਕਿ ਕੀ ਕਹਾਣੀ ਹੈਗੀ ਇਹਦੇ ਪਿੱਛੇ ਪੂਰੀ?
ਦੇਖੋ, ਵੈਸੇ ਤਾਂ 2 ਦਸੰਬਰ ਨੂੰ ਜੋ ਸ਼੍ਰੀ ਅਕਾਲ ਤਖਤ ਸਾਹਿਬ ਦੀ ਫਸੀਲ ਤੋਂ ਇੱਕ ਹੁਕਮਨਾਮਾ ਜਾਰੀ ਹੋਇਆ ਸੀਗਾ, ਜਿਹਦੇ ਵਿੱਚ ਪੰਜ ਸਿੰਘ ਸਾਹਿਬਾਨ ਵੱਲੋਂ ਜੋ ਆਦੇਸ਼ ਦਿੱਤੇ ਗਏ ਸੀ, ਇੱਕ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਜੋ ਪਿੱਛੇ ਗਲਤੀਆਂ ਹੋਈਆਂ ਉਹਨਾਂ ਨੂੰ ਲੈ ਕੇ ਸਜ਼ਾ ਸੁਣਾਈ ਗਈ ਸੀ। ਉਹਦੇ ਨਾਲ ਇੱਕ 7 ਮੈਂਬਰੀ ਕਮੇਟੀ ਬਣਾਈ ਗਈ ਸੀ ਕਿ ਇਹ ਕਮੇਟੀ ਭਰਤੀ ਕਰਕੇ ਅਕਾਲੀ ਦਲ ਦੀ ਦੁਬਾਰਾ ਅਹੁਦੇਦਾਰਾਂ ਦੀ ਚੋਣ ਕਰੂਗੀ। ਲੇਕਿਨ ਬਾਕੀ ਗੱਲਾਂ ਤਾਂ ਮੰਨ ਲਈਆਂ ਗਈਆਂ, ਇਹ ਕਮੇਟੀ ਜਿਹੜੀ ਨਹੀਂ ਮੰਨੀ ਗਈ। ਦਾਸ ਦਾ ਵੀ ਨਾਮ ਸੀ ਕਮੇਟੀ ਦੇ ਵਿੱਚ। ਉਸ ਤੋਂ ਬਾਅਦ ਜਥੇਦਾਰ ਸਿੰਘ ਸਾਹਿਬਾਂ ਨੇ ਦੁਬਾਰਾ ਆਦੇਸ਼ ਕੀਤਾ, 2 ਮੈਂਬਰ ਅਸਤੀਫਾ ਦੇ ਗਏ ਕਿ 5 ਮੈਂਬਰੀ ਕਮੇਟੀ ਭਰਤੀ ਸ਼ੁਰੂ ਕਰੇ। ਉਸ ਤੋਂ ਬਾਅਦ ਜਦੋਂ ਇਹ ਆਦੇਸ਼ ਹੋਇਆ ਤਾਂ ਜਥੇਦਾਰ ਸਾਹਿਬਾਂ ਨੂੰ ਬਦਲ ਦਿੱਤਾ ਗਿਆ। ਪਹਿਲਾਂ ਤਾਂ ਹਰਪ੍ਰੀਤ ਸਿੰਘ ਜੀ ਨੂੰ, ਗਿਆਨੀ ਹਰਪ੍ਰੀਤ ਸਿੰਘ ਨੂੰ, ਉਸ ਤੋਂ ਬਾਅਦ ਗਿਆਨੀ ਜਥੇਦਾਰ ਰਘਬੀਰ ਸਿੰਘ ਜੀ ਅਤੇ ਜਥੇਦਾਰ ਸੁਲਤਾਨ ਸਿੰਘ ਜੀ। ਉਸ ਤੋਂ ਬਾਅਦ ਸਮੁੱਚੀ ਦੁਨੀਆ ਵਿੱਚ ਬੈਠੇ ਸਿੱਖ ਸੀ ਜਿਹੜੇ, ਉਹਨਾਂ ਦੇ ਮਨ 'ਚ ਬੜੀ ਠੇਸ ਪਹੁੰਚੀ, ਬਹੁਤ ਵੱਡਾ ਰੋਸ ਆ ਸਾਰੇ ਸਿੱਖਾਂ ਦੇ ਵਿੱਚ, ਕਿਉਂਕਿ 2 ਦਸੰਬਰ ਨੂੰ ਜੋ ਇੱਕ ਮੈਸੇਜ ਗਿਆ ਸੀ ਦੁਨੀਆ ਦੇ ਵਿੱਚ ਬੈਠੇ ਨਾ ਸਿੱਖਾਂ ਦੇ ਨਹੀਂ, ਹਰ ਹਰ ਧਰਮ ਦੇ ਲੋਕਾਂ ਦੇ ਵਿੱਚ, ਕਿ ਸਿੱਖਾਂ ਦੇ ਕੋਲ ਇੱਕ ਬਹੁਤ ਮਹਾਨ ਸਥਾਨ ਆ ਸ਼੍ਰੀ ਅਕਾਲ ਤਖਤ ਸਾਹਿਬ, ਕਿ ਜਿਹਦੇ ਸਾਹਮਣੇ ਹਰ ਇੱਕ ਵੱਡੇ ਵੱਡੇ ਲੀਡਰ ਵੀ ਹੱਥ ਜੋੜ ਕੇ ਖੜ੍ਹਦੇ ਨੇ। ਲੇਕਿਨ ਉਹ ਜੋ ਐਡਾ ਹੀ ਵੱਡਾ ਮੈਸੇਜ ਗਿਆ ਤੇ ਪਿਛਲੇ 2.5-3 ਮਹੀਨਿਆਂ ਦੇ ਵਿੱਚ ਉਸ ਮਹਾਨ ਤਖਤ ਦੀ ਮਰਿਆਦਾ ਨੂੰ, ਸਿੰਘ ਸਾਹਿਬਾਨ ਦੀ ਜਿਹੜੀ ਉਹਨਾਂ ਦੀ ਕਿਰਦਾਰਕੁਸ਼ੀ ਕਰਨ ਦੇ ਵਿੱਚ ਕਸਰ ਨਹੀਂ ਛੱਡੀ ਕੋਈ। ਤੇ ਕਿਹਨੇ ਕੀਤਾ? ਕਿਹਨੇ? ਅਕਾਲੀ ਦਲ ਦੀ ਲੀਡਰਸ਼ਿਪ ਨੇ, ਕਿ ਉਹਨਾਂ ਨੂੰ ਇਹ ਮਨਜ਼ੂਰ ਹੀ ਨਹੀਂ ਸੀ ਕਿ ਸਾਡੇ ਤੇ ਵੀ ਕੋਈ ਹੁਕਮ ਸੁਣਾ ਸਕਦਾ, ਸਾਨੂੰ ਵੀ ਸਜ਼ਾ ਸੁਣਾ ਸਕਦਾ ਉਹ। ਹਾਲਾਂਕਿ ਜੋ ਕੁਝ ਹੋਇਆ ਉਹਨਾਂ ਦੇ ਭਲੇ ਲਈ ਹੋਇਆ ਸੀਗਾ ਜੇ ਉਹ 2 ਦਸੰਬਰ ਵਾਲੇ ਸਾਰੇ ਹੁਕਮਨਾਮੇ ਮੰਨ ਲੈਂਦੇ, ਅਕਾਲੀ ਦਲ ਵੀ ਮੁੜ ਸੁਰਜੀਤ ਹੋਣਾ ਸੀਗਾ ਤੇ ਉਹ ਸ਼ਾਇਦ ਲੀਡਰਸ਼ਿਪ ਵੀ ਸ਼ਾਇਦ ਅੱਗੇ ਆ ਜਾਂਦੀ।
ਜੀ।
ਜੇ ਭਰਤੀ ਕਮੇਟੀ ਵੱਲੋਂ ਕੀਤੀ ਜਾਂਦੀ ਤਾਂ ਬਹੁਤ ਲੋਕਾਂ ਨੇ ਨਵਾਂ ਜੁੜਨਾ ਸੀਗਾ। ਜਿਹੜੇ ਸਿੱਖ ਨਾਰਾਜ਼ ਸੀ ਪਿਛਲੇ ਫੈਸਲਿਆਂ ਗਲਤੀਆਂ ਕਰਕੇ, ਉਹ ਸਾਰੇ ਨੂੰ ਇਹ ਸੀ ਵੀ ਹੁਣ ਸਾਰੇ ਜੁੜਾਂਗੇ ਅਕਾਲੀ ਦਲ ਦੇ ਨਾਲ, ਅਤੇ ਡੈਲੀਗੇਟਸ ਨੇ ਪ੍ਰਧਾਨ ਚੁਣਨਾ ਸੀ, ਸ਼ਾਇਦ ਸੁਖਬੀਰ ਸਿੰਘ ਬਾਦਲ ਹੀ ਪ੍ਰਧਾਨ ਬਣ ਜਾਂਦਾ ਦੁਬਾਰਾ, ਉਹ ਤਾਂ ਡੈਲੀਗੇਟਸ ਦਾ ਫੈਸਲਾ ਸੀ ਨਾ। ਲੇਕਿਨ ਆਪ ਹੀ ਸਾਰੀ ਜੋ ਸੀਗੀ ਮਾਹੌਲ ਵਧੀਆ ਬਣਿਆ ਸੀ, ਉਹਨੂੰ ਆਪ ਹੀ ਖਰਾਬ ਕਰ ਲਿਆ ਸਾਰਾ।
ਤੇ ਹੁਣ ਕਮੇਟੀ ਜਿਹੜੀ ਭਰਤੀ ਕਰ ਰਹੀ ਆ, ਹੁਣ ਜਥੇਦਾਰ ਸਿੰਘ ਸਾਹਿਬਾਨ ਜਿਹੜੇ ਹਟਾਏ ਗਏ, ਉਹਨਾਂ ਦੇ ਹੱਕ ਦੇ ਵਿੱਚ ਦੁਨੀਆ 'ਚ ਬੈਠੇ ਸਿੱਖ ਵੀ ਆਏ, ਜਥੇਬੰਦੀਆਂ ਵੀ ਆਈਆਂ, ਦਮਦਮੀ ਟਕਸਾਲ ਵੀ ਆਈ, ਸਾਰੇ ਉਸ ਗੱਲ ਦੇ ਹਰੇਕ ਚਾਹੁੰਦਾ ਵੀ ਦੁਬਾਰਾ ਜਥੇਦਾਰ ਸਾਹਿਬਾਨ ਦੀ ਬਹਾਲੀ ਹੋਵੇ।
ਇਹ ਇੱਕ ਬੜੀ ਜ਼ਰੂਰੀ ਚੀਜ਼ ਆ, ਇਸ ਚੀਜ਼ ਨੂੰ ਅਸੀਂ ਵੱਡੇ ਕੈਨਵਸ ਤੇ ਦੇਖੀਏ, ਕਿਉਂਕਿ ਮੈਂ ਪਿਛਲੇ ਦਿਨਾਂ ਦੇ ਵਿੱਚ ਇਤਿਹਾਸ ਖੰਗਾਲ ਰਿਹਾ ਸੀ, ਕੁਝ ਅੰਕੜੇ ਦੇਖ ਰਿਹਾ ਸੀਗਾ, ਤਾਂ ਕੋਈ 28 ਸਾਲ ਜਥੇਦਾਰ ਰਿਹਾ, ਕੋਈ 20 ਸਾਲ ਜਥੇਦਾਰ ਰਿਹਾ, ਕੋਈ 10 ਸਾਲ ਤੋਂ, ਜਾਣੀ ਕਿ ਜ਼ਿਆਦਾਤਰ ਅਸੀਂ ਦੇਖਿਆ ਕਿ ਬਹੁਤ ਸਾਰੇ ਆਗੂ ਜਿਹੜੇ ਲਗਾਏ ਗਏ ਉਹ ਵੱਡੇ ਪੱਧਰ ਤੇ ਉਹਨਾਂ ਨੇ ਲੰਮਾ ਸਮਾਂ ਭੂਮਿਕਾ ਨਿਭਾਈ ਹੈ। ਪਰ ਪਿਛਲੇ ਕੁਝ ਸਮੇਂ ਦੌਰਾਨ ਇਹ ਨੈਰੇਟਿਵ ਜਿਹੜਾ ਕੀ ਸਿਰਜਿਆ ਜਾ ਰਿਹਾ ਹੈ ਕਿ ਜਥੇਦਾਰ ਕੁਝ ਸਾਡੀ ਮੰਨਦੇ ਨੇ ਤਾਂ ਅਸੀਂ ਠੀਕ ਹੈ, ਨਹੀਂ ਤਾਂ ਜੇ ਕੋਈ ਗਲਤ ਫੈਸਲਾ ਜਾਂ ਉਹਨਾਂ ਦੇ ਅਗੇਂਸਟ ਫੈਸਲਾ ਲੈਂਦੇ ਆ, ਉਹਨੂੰ ਉਤਾਰ ਦਿੱਤਾ ਜਾਂਦਾ। ਇਹ ਗਰਿਮਾ ਲੱਗਦਾ ਕਿ ਉਸ ਨੂੰ ਵੱਡੀ ਸੱਟ ਮਾਰਨ ਪਿੱਛੇ ਇੱਕ ਵੱਡੀ ਕਹਾਣੀ ਹੈਗੀ ਹੈ, ਇਹ ਪਿੱਛੇ ਵੱਡਾ ਕੋਈ ਕਾਰਨ ਹੈਗਾ? ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਤੁਸੀਂ ਦੇਖ ਰਹੇ ਹੋ?
ਨਹੀਂ, ਵੱਡਾ ਕੀ ਪਤਾ ਹੀ ਅੰਡਰਸਟੂਡ ਆ ਵੀ ਇੱਕ ਵਿਅਕਤੀ ਦੀ ਰਾਜਨੀਤੀ ਨੂੰ ਬਚਾਉਣ ਲਈ ਸਾਰਾ ਹੋ ਰਿਹਾ ਵਾ। ਦੇਖੋ, ਇਹ ਪਾਰਟੀ ਕਿਸੇ ਪਰਿਵਾਰ ਦੀ ਥੋੜ੍ਹੀ ਆ, ਇਹ ਪੰਥ ਦੀ ਪਾਰਟੀ ਆ। ਅਸੀਂ ਤਾਂ ਲੜਾਈ ਲੜ ਰਹੇ ਹਾਂ 2.5-3 ਸਾਲਾਂ ਤੋਂ। ਮੈਂ ਤਾਂ ਕਹਿ ਕਿ ਘਰ ਹੀ ਬਹਿ ਗਿਆ ਸੀਗਾ ਵੀ ਛੱਡੋ ਖਹਿੜਾ, ਨਹੀਂ ਕੁਛ ਹੁੰਦਾ। ਮਨ ਬਣਾ ਲਿਆ ਸੀ ਵੀ ਨਹੀਂ, ਰਾਜਨੀਤੀ ਛੱਡ ਹੀ ਦੇਣੀ ਹੈ ਨਾ, ਪਾਰਟੀ ਚੇਂਜ ਕਰ ਰਹੇ ਸੀ।
ਮੈਂ ਇਹ ਸਮਝਣ ਦੀ ਕੋਸ਼ਿਸ਼ ਕਰ ਰਿਹਾ, ਚਲੋ ਸੁਖਬੀਰ ਸਿੰਘ ਬਾਦਲ ਦਾ ਤਾਂ ਆਪਾਂ ਬਾਰ-ਬਾਰ ਜ਼ਿਕਰ ਕਰ ਰਹੇ ਹਾਂ ਕਿ ਉਹ ਆਪਣੀ ਨਿੱਜ ਨੂੰ ਪਹਿਲ ਦੇ ਰਹੇ ਨੇ, ਉਹਨਾਂ ਲਈ ਨਾ ਤਾਂ ਸਿੱਖ ਰਵਾਇਤਾਂ ਉਸ ਤਰੀਕੇ ਨਾਲ ਮੁੱਖ ਤੌਰ 'ਤੇ ਭੂਮਿਕਾ ਰੱਖਦੀਆਂ ਨੇ ਜਾਂ ਹੋਰ ਚੀਜ਼ਾਂ ਜਿਹੜੀਆਂ ਨੇ, ਜਾਂ ਨਾ ਅਕਾਲੀ ਦਲ ਉਸ ਤਰੀਕੇ ਨਾਲ, ਕਿਉਂਕਿ ਇਹ ਵੀ ਜ਼ਿਕਰ ਆਉਂਦਾ ਰਿਹਾ ਕਿ ਸੁਖਬੀਰ ਸਿੰਘ ਬਾਦਲ ਨੇ ਇੱਥੋਂ ਤੱਕ ਵੀ ਕਿਹਾ ਹੋਇਆ ਪਾਰਟੀ ਭਾਵੇਂ ਖੂਹ 'ਚ ਜਾਵੇ, ਮੈਂ ਪ੍ਰਧਾਨਗੀ ਨਹੀਂ ਛੱਡਣੀ। ਇੱਦਾਂ ਦੀਆਂ ਚਰਚਾਵਾਂ ਚੱਲਦੀਆਂ ਰਹੀਆਂ ਨੇ, ਆਪਾਂ ਉਹਨੂੰ ਇੱਕ ਪਾਸੇ ਰੱਖੀਏ। ਪਰ ਸਿੱਖਾਂ ਦੀ ਸਭ ਤੋਂ ਸਰਵਉੱਚ ਸੰਸਥਾ, ਜਿਵੇਂ ਤੁਸੀਂ ਵੀ ਜ਼ਿਕਰ ਕਰਕੇ ਹਟੇ ਹੋ ਕਿ ਵੀ ਦੁਨੀਆ ਭਰ 'ਚ ਗੱਲਾਂ ਹੋਈਆਂ ਕਿ ਸਿੱਖਾਂ ਤੋਂ ਇੱਦਾਂ ਦਾ ਇੱਕ ਤਖਤ ਹੈਗਾ ਜਿੱਥੇ ਅੱਜ ਵੀ ਵੱਡੇ ਵੱਡੇ ਆਗੂ ਸਿਰ ਨਿਵਾ ਕੇ ਖੜ੍ਹਦੇ ਨੇ, ਉਸ ਲੱਗਦਾ ਕਿ ਉਸ ਤਖਤ ਨੂੰ ਸੱਟ ਮਾਰਨ ਦੀ ਕੋਸ਼ਿਸ਼ ਹੋ ਰਹੀ ਹੈ ਇਸ ਵੇਲੇ?
ਨਹੀਂ, ਉਹ ਤਾਂ ਹੋਈ ਆ, ਲੇਕਿਨ ਹੁਣ ਜਿਹੜੀ ਅੱਗੇ SGPC ਦੇ ਚੋਣਾਂ ਆ ਰਹੀਆਂ ਨੇ, ਕਿਉਂਕਿ ਚੋਣਾਂ ਹੋਈਆਂ ਨੂੰ ਹੋ ਗਏ 14 ਸਾਲ। ਇਹਦੇ ਵਿੱਚ ਜਿਹੜੇ ਸੱਚੇ ਸਿੱਖ ਨੇ, ਜਿਹੜੇ ਚੰਗੇ ਕਿਰਦਾਰ ਵਾਲੇ ਨੇ, ਚੰਗੀ ਸੋਚ ਰੱਖਦੇ ਆ, ਧਰਮ ਨਾਲ ਖੜ੍ਹਨ ਵਾਲੇ ਨੇ, ਪੰਥ ਨਾਲ ਖੜ੍ਹਨ ਵਾਲੇ ਨੇ, ਸਹੀ ਨੂੰ ਸਹੀ ਅਤੇ ਗਲਤ ਨੂੰ ਗਲਤ ਕਹਿਣ ਵਾਲੇ, ਇਸ ਤਰ੍ਹਾਂ ਦੇ ਜਿਹੜੇ ਅੱਗੇ ਕੈਂਡੀਡੇਟ ਹੈਗੇ, ਨੁਮਾਇੰਦੇ ਜਿਹੜੇ ਆਉਣੇ ਚਾਹੀਦੇ ਨੇ, ਤਾਂ ਜੋ ਸਾਡੀਆਂ ਇਹਨਾਂ ਸੰਸਥਾਵਾਂ ਦੇ ਵਿੱਚ ਜੋ ਵੀ ਗਿਰਾਵਟ ਆਈ ਆ, ਜੋ ਵੀ ਮਰਿਆਦਾ ਦਾ ਘਾਣ ਹੋਇਆ, ਇਹ ਆਉਣ ਵਾਲੇ ਸਮੇਂ 'ਚ ਬਹਾਲ ਹੋ ਸਕੇ। ਸਾਡੀ ਤਾਂ ਪੂਰੀ ਕੋਸ਼ਿਸ਼ ਰਹੂਗੀ। ਜਿਹੜੀ ਸਾਡੀ 5 ਮੈਂਬਰੀ ਕਮੇਟੀ ਆ, ਇਹ ਇੰਡੀਪੈਂਡੈਂਟ ਕੰਮ ਕਰ ਰਹੀ ਆ ਸਿੰਘ ਸਾਹਿਬਾਨ ਦੇ ਆਦੇਸ਼ 'ਤੇ, ਅਕਾਲ ਤਖਤ ਸਾਹਿਬ ਦੇ ਹੁਕਮਾਂ 'ਤੇ। ਅਤੇ ਇਹਦੇ ਲਈ ਸਾਨੂੰ ਕੋਈ ਸਾਡਾ ਨਿੱਜੀ ਸਵਾਰਥ ਨਹੀਂ ਕਿਸੇ ਦਾ, ਕੋਈ ਸਾਨੂੰ ਕੋਈ ਲਾਲਚ ਨਹੀਂ ਹੈਗਾ, ਕਿਸੇ ਪ੍ਰਧਾਨਗੀ ਦਾ ਲਾਲਚ ਨਹੀਂ, ਕਿਸੇ ਅਹੁਦੇ ਦਾ ਲਾਲਚ ਨਹੀਂ। ਪੂਰੀ ਤਨਦੇਹੀ ਨਾਲ ਨਿਸ਼ਕਾਮ ਨਿਸਵਾਰਥ ਜਿਹੜੀ ਇਹ ਡਿਊਟੀ ਅਸੀਂ ਭਰਤੀ ਦੀ ਕਰ ਰਹੇ ਹਾਂ ਅਤੇ ਬਹੁਤ ਵੱਡਾ ਲੋਕਾਂ ਵੱਲੋਂ ਸਹਿਯੋਗ ਮਿਲ ਰਿਹਾ।
ਇਆਲੀ ਸਾਹਿਬ, ਇੱਕ ਗੱਲ ਸਮਝਾਇਓ, ਕਿਉਂਕਿ ਅਸੀਂ ਲਗਾਤਾਰਤਾ ਦੇ ਵਿੱਚ ਦੇਖ ਰਹੇ ਹਾਂ ਬਹੁਤ ਸਾਰੀਆਂ ਚੀਜ਼ਾਂ ਵਾਰ-ਵਾਰ ਹੋ ਰਹੀਆਂ, ਜਿਵੇਂ ਆਪਾਂ ਜਥੇਦਾਰਾਂ ਦਾ ਵੀ ਜ਼ਿਕਰ ਕਰ ਲਿਆ ਜਾਂ ਇਹ ਚੀਜ਼ਾਂ ਹੋ ਰਹੀਆਂ ਨੇ, ਇਹ ਸਾਨੂੰ ਸਪਸ਼ਟ ਨਜ਼ਰ ਆ ਰਿਹਾ। ਪਰ ਦੂਜੇ ਪਾਸੇ ਇੱਕ ਇਹ ਵੀ ਚਰਚਾ ਪਿਛਲੇ ਦਿਨਾਂ ਦੇ ਵਿੱਚ ਅਸੀਂ ਸੁਣਨ ਦੇ ਵਿੱਚ ਦੇਖੀ ਕਿ ਪੰਜਾਬ ਦੇ ਵਿੱਚ ਜੇ ਤਕਰੀਬਨ 13,000 ਪਿੰਡ ਆ ਤਾਂ ਇਹ ਜ਼ਿਕਰ ਆਉਂਦਾ ਕਿ 10,000 ਤੋਂ ਵੱਧ ਡੇਰੇ ਨੇ, ਤਾਂ ਉਹਨਾਂ ਡੇਰਿਆਂ ਦੀ ਸਿਆਸਤ ਜਿਹੜੀ ਆ ਇਸ ਵੇਲੇ ਬੜੀ ਵੱਡੇ ਪੱਧਰ 'ਤੇ ਹਾਵੀ ਹੋ ਰਹੀ ਹੈ ਤੇ ਇਸੇ ਕਰਕੇ ਇੱਕ ਵੱਡੇ ਆਗੂ ਨੂੰ ਅਕਾਲ ਤਖਤ ਦੇ ਬਰਾਬਰ ਬਿਠਾਉਣ ਦੀਆਂ ਚਰਚਾਵਾਂ ਚੱਲ ਰਹੀਆਂ ਨੇ। ਕਹਿੰਦੇ ਕਿ ਜਿਹੜੀ ਟਕਸਾਲ ਹੈਗੀ, ਦਮਦਮੀ ਟਕਸਾਲ, ਜਿਹਦੇ ਇੰਨਾ ਸ਼ਾਨਾ ਮੱਤਾ ਇਤਿਹਾਸ ਰਿਹਾ ਹੈਗਾ, ਪਰ ਉਹ ਸਿਆਸੀ ਹੱਥਾਂ 'ਚ ਕਹਿੰਦੇ ਖੇਡ ਰਹੇ ਆ। bjp ਦੀ ਆਵਾਜ਼ ਕੁਝ ਲੋਕ ਕਹਿ ਰਹੇ ਕਿ ਉਹਦੇ ਪਿੱਛੇ ਹੈਗੀ ਆ। ਤੁਸੀਂ ਉਸ ਚੀਜ਼ ਨੂੰ ਕਿਸ ਤਰੀਕੇ ਨਾਲ ਸਮਝਦੇ?
ਦੇਖੋ ਜੀ, ਅਸੀਂ ਤਾਂ ਕਹਿੰਦੇ ਹਾਂ ਵੀ ਜਿਹੜੇ ਵੀ ਸੱਚਾ ਸਿੱਖ ਆ, ਉਹਨੂੰ ਇੰਡੀਪੈਂਡੈਂਟ, ਕਿਸੇ ਦੇ ਪ੍ਰਭਾਵ ਹੇਠ ਨਹੀਂ ਆਉਣਾ ਚਾਹੀਦਾ। ਉਹਨਾਂ ਨੂੰ ਪੰਥ ਦੇ ਭਲੇ ਦੇ ਲਈ ਸਾਡੀਆਂ ਸੰਸਥਾਵਾਂ ਨੇ, ਉਹਨਾਂ ਦੇ ਮੁਖੀ ਨੇ, ਚਾਹੇ ਸਾਡੀ ਪੰਜ ਮੈਂਬਰੀ ਕਮੇਟੀ ਆ, ਤੇ ਉਹ ਇੰਡੀਪੈਂਡੈਂਟ ਬਿਨਾਂ ਕਿਸੇ ਪ੍ਰਭਾਵ ਤੋਂ ਪੰਥ ਦੀ ਚੜ੍ਹਦੀ ਕਲਾ ਦੇ ਲਈ, ਪੰਜਾਬ ਦੀ ਚੜ੍ਹਦੀ ਕਲਾ ਦੇ ਲਈ ਕੰਮ ਕਰਨ। ਸੋ ਤਾਂ ਲੋਕ ਤੁਹਾਡਾ ਸਾਥ ਦੇਣਗੇ। ਜੇਕਰ ਤੁਸੀਂ ਕਿਸੇ ਦੇ ਹੱਥਾਂ 'ਚ ਖੇਡੋਗੇ, ਲੋਕ ਤੁਹਾਡਾ ਸਾਥ ਨਹੀਂ ਦੇਣਗੇ।
ਕਿਉਂਕਿ ਅੱਜ ਕੱਲ੍ਹ ਤਾਂ ਬਹੁਤ ਸਾਰੀਆਂ ਚੀਜ਼ਾਂ ਸੋਸ਼ਲ ਮੀਡੀਆ 'ਤੇ ਨਸ਼ਰ ਹੋ ਜਾਂਦੀਆਂ। ਤੁਸੀਂ ਇਸ ਚੀਜ਼ ਨੂੰ ਕਿਸ ਤਰੀਕੇ ਨਾਲ ਦੇਖ ਰਹੇ ਹੋ ਕਿ ਜਦੋਂ ਹੁਣ ਕੋਈ ਵੀ ਵਿਅਕਤੀ ਇਸ ਵਕਤ ਅਕਾਲੀ ਦਲ ਦੇ ਜਿਹੜੇ ਵੱਡੇ ਆਗੂ ਨੇ, ਜਿਵੇਂ ਸੁਖਬੀਰ ਸਿੰਘ ਬਾਦਲ ਦਾ ਜ਼ਿਕਰ ਹੋ ਗਿਆ ਜਾਂ ਹੋਰ ਆਗੂ ਹੋ ਗਏ, ਉਹਨਾਂ ਨੂੰ ਕੋਈ ਸੱਚ ਬਿਆਨ ਕਰਨ ਦੀ ਕੋਸ਼ਿਸ਼ ਕਰਦਾ ਜਾਂ ਕੁਛ ਚਿਹਰਾ ਦਿਖਾਉਣ ਦੀ ਕੋਸ਼ਿਸ਼ ਕਰਦਾ ਵੀ ਆਹ ਤੁਹਾਡੀਆਂ ਚੀਜ਼ਾਂ ਗਲਤ ਨੇ, ਤਾਂ ਉਹਨਾਂ ਦੇ ਖਿਲਾਫ ਸੋਸ਼ਲ ਮੀਡੀਆ 'ਤੇ ਇੱਕ ਭੰਡੀ ਪ੍ਰਚਾਰ ਵੱਡੇ ਵੱਡੇ ਪੱਧਰ 'ਤੇ ਹੋ ਰਿਹਾ। ਲੱਗਦਾ ਕਿ ਪੈਸਾ ਹੁਣ ਉੱਧਰਲੇ ਪਾਸੇ ਖਰਚਿਆ ਜਾ ਰਿਹਾ, ਜੇ ਤੁਸੀਂ ਇੱਦਾਂ ਨਹੀਂ ਸਾਡੀ ਗੱਲ ਮੰਨਦੇ ਤਾਂ ਅਸੀਂ ਉੱਧਰਲੇ ਪਾਸੇ ਚੱਲਾਂਗੇ।
ਦੇਖੋ, ਜਿਹੜੀ ਗੱਲ ਔਰਗੈਨਿਕ ਆ ਨਾ, ਉਹਨੇ ਔਰਗੈਨਿਕ ਰਹਿਣਾ। ਇਹ ਟੈਂਪਰੇਰੀ ਗੱਲਾਂ ਨੇ ਕਿ ਚਾਰ ਤੁਸੀਂ ਝੂਠੇ ਕਮੈਂਟ ਪਾ ਦੇ, ਪੋਸਟਾਂ ਪਾ ਲਈਆਂ, ਉਹਦੇ ਨਾਲ ਤੁਸੀਂ ਲੋਕਾਂ ਦੀ ਜਿਹੜੀ ਮਾਨਸਿਕਤਾ ਨੂੰ ਚੇਂਜ ਨਹੀਂ ਕਰ ਸਕਦੇ, ਜੋ ਕਿ ਲੋਕਾਂ ਦੀ ਅੱਜ ਲੋਕ ਅਵੇਅਰ ਨੇ, ਬਹੁਤ ਅਵੇਅਰ ਨੇ ਲੋਕ। ਇਹ ਵੀ ਪਤਾ ਵੀ IT team ਦੇ ਕਮੈਂਟ ਵੀ ਪੜ੍ਹ ਕੇ ਪਤਾ ਲੱਗ ਜਾਂਦਾ ਵੀ IT team ਦਾ ਕਿਸੇ ਵਿਅਕਤੀ ਦਾ ਵਾ। ਸੋ ਇਸ ਲਈ ਜਿਹੜੀ ਸੱਚਾਈ ਆ, ਔਰਗੈਨਿਕ ਆ, ਉਹਨੇ ਔਰਗੈਨਿਕ ਹੀ ਰਹਿਣਾ। ਜੇ ਤੁਸੀਂ ਸਹੀ ਟਰੈਕ 'ਤੇ ਹੋ, ਫਿਰ ਤੁਹਾਨੂੰ ਪਰਵਾਹ ਕਾਹਦੀ ਆ? ਫਿਰ ਤੁਹਾਨੂੰ ਡਰ ਕਿਸ ਗੱਲ ਦਾ ਵਾ? ਸੋ ਠੀਕ ਆ, ਜਦੋਂ ਵੀ ਪਿਛਲੇ ਟਾਈਮ ਦੇ ਵਿੱਚ ਵੀ ਜਿਹੜਾ ਵੀ ਵਿਰੋਧ ਦੇ ਵਿੱਚ ਗਿਆ, ਜੇ ਕਿਸੇ ਨੇ ਪੰਥ ਦੀ ਗੱਲ ਕੀਤੀ, ਉਹਨੂੰ ਪਹਿਲਾਂ ਕਾਂਗਰਸ ਦਾ ਏਜੰਟ ਬਣਾ ਦਿੱਤਾ ਜਾਂਦਾ ਵੀ ਕਾਂਗਰਸ ਦਾ ਏਜੰਟ ਹੈ ਇਹ। ਹੁਣ ਕਿਸੇ ਨੂੰ ਕਹਿੰਦੇ ਭਾਜਪਾ ਦਾ ਏਜੰਟ ਆ, ਕਿਸੇ ਨੂੰ RSS ਦਾ ਏਜੰਟ ਆ। ਲੇਕਿਨ ਭਾਜਪਾ ਦੇ ਨਾਲ ਸਾਂਝ ਕਿਹਦੀ ਰਹੀ, ਕਿਹਨਾਂ ਦੇ ਰਿਸ਼ਤੇ ਨੇ, ਕਿਹਨਾਂ ਦੇ ਸਮਾਗਮਾਂ ਦੇ ਵਿੱਚ ਭਾਜਪਾ ਵਾਲੇ ਆਉਂਦੇ ਨੇ, ਇਹ ਤਾਂ ਲੋਕਾਂ ਨੂੰ ਦਿਖਦਾ ਹੀ ਆ ਸਾਰਾ। ਸੋ ਆਪ ਹੀ ਤੁਸੀਂ ਕਿੱਦਾਂ ਰੋਕ ਲਓਗੇ ਇਹਨਾਂ ਗੱਲਾਂ ਨੂੰ? ਸੋ ਸੱਚਾਈ ਤਾਂ ਸਾਹਮਣੇ ਰਹਿਣੀ ਆ। ਬਾਕੀ ਆਉਣ ਵਾਲੇ ਸਮੇਂ 'ਚ ਪਤਾ ਲੱਗ ਹੀ ਜਾਣਾ ਨਾ। ਦੇਖੋ, ਜਿਹੜੀ ਅੱਜ ਸਾਡੇ 'ਤੇ ਜ਼ਿੰਮੇਵਾਰੀ ਆ ਪੰਜ ਮੈਂਬਰੀ ਕਮੇਟੀ 'ਤੇ, ਜੇ ਅਸੀਂ ਪੰਥ ਦੇ ਨਾਲ ਕੋਈ ਗੱਦਾਰੀ ਕਰਾਂਗੇ, ਅੰਦਰ ਖਾਤੇ ਬਾਹਰ ਖਾਤੇ, ਇਹ ਗੱਲਾਂ ਲੁਕੀਆਂ ਰਹਿਣੀਆਂ ਨਹੀਂ। ਤੇ ਪੰਥ ਕਦੇ ਮਾਫ ਨਾ ਪਹਿਲੋਂ ਵਾਲੇ ਨੂੰ ਕੀਤਾ, ਨਾ ਸਾਨੂੰ ਕਰੂਗਾ। ਜਿਹੜਾ ਵੀ ਕਿਸੇ ਰਾਜਨੀਤਿਕ ਕਿਸੇ ਪਾਰਟੀ ਦੇ ਪ੍ਰਭਾਵ 'ਚ ਆ ਕੇ ਕੋਈ ਧਰਮ ਦਾ ਨੁਕਸਾਨ ਕਰਨ ਦੀ ਕੋਸ਼ਿਸ਼ ਕਰੂਗਾ, ਉਹਨਾਂ ਨੂੰ ਸਿੱਖਾਂ ਨੇ ਕਦੇ ਬਖਸ਼ਿਆ ਨਹੀਂ, ਨਾ ਬਖਸ਼ਣਾ ਵਾ ਕਦੇ।
ਆਖਰੀ ਸਵਾਲ, ਤੁਸੀਂ ਜਿਹੜੀ ਕਮੇਟੀ ਦਾ ਜ਼ਿਕਰ ਕਰ ਰਹੇ ਹੋ, ਇਹਨੂੰ ਲੈ ਕੇ ਵੀ ਬਹੁਤ ਸਾਰੇ ਲੋਕਾਂ ਦੇ ਮਨਾਂ ਦੇ ਵਿੱਚ ਸਵਾਲ ਹੈਗੇ ਨੇ। ਤੁਸੀਂ ਹੁਣ ਭਰਤੀ ਪ੍ਰਕਿਰਿਆ ਸ਼ੁਰੂ ਕੀਤੀ ਹੋਈ, ਕਿਉਂਕਿ ਇੱਕ ਭਰਤੀ ਪ੍ਰਕਿਰਿਆ ਅਕਾਲੀ ਦਲ ਦੇ ਕੁਝ ਜਿਹੜੇ ਆਗੂ ਨੇ, ਜਿਹੜੇ ਬਾਦਲ ਧੜੇ ਦੇ ਨਾਲ ਸੰਬੰਧ ਰੱਖਦੇ ਨੇ, ਉਹਨਾਂ ਨੇ ਆਪਣੇ ਪੱਧਰ ਤੇ ਕੀਤੀ ਹੋਈ। ਇਹ ਸਿਰਫ ਪੰਜਾਬ ਦੇ ਵਿੱਚ ਕਰ ਲਈ ਕਿ ਜਿਹੜੀ ਤੁਸੀਂ ਭਰਤੀ ਕਰ ਰਹੇ ਹੋ ਸਿਰਫ ਪੰਜਾਬ 'ਚ ਹੋਊਗੀ ਜਾਂ ਸਿੱਖ ਡਾਇਸਪੋਰਾ ਦੀ ਗੱਲ ਕਰੋਗੇ, ਵਿਦੇਸ਼ਾਂ ਵਿਦੇਸ਼ਾਂ 'ਚ ਵੀ ਬੈਠੇ ਹੋਏ ਨੇ ਅਕਾਲੀ ਦਲ ਦੇ ਆਗੂ ਜਾਂ ਆਪਣੇ ਬਾਕੀ ਸਟੇਟਾਂ ਦੇ ਵਿੱਚ ਵੀ ਬੈਠੇ ਹੋਏ ਨੇ, ਕਿ ਉਹਨਾਂ ਤੱਕ ਵੀ ਪਹੁੰਚ ਬਣਾ ਰਹੇ ਹੋ?
ਅਸੀਂ ਤਾਂ ਪਹੁੰਚ ਗਏ, ਸਾਡੇ ਤੱਕ ਪਹੁੰਚ ਬਣਾ ਰਹੇ ਨੇ ਸਾਰੇ ਵੀ ਸਾਨੂੰ ਵੀ ਮੈਂਬਰ ਬਣਾਓ। ਐਡਾ ਕੁ ਲੋਕਾਂ 'ਚ ਉਤਸ਼ਾਹ ਹੈਗਾ ਦੇਸ਼ ਦੇ ਵਿੱਚ ਵੀ ਅਤੇ ਵਰਲਡ ਵਾਈਡ ਵੀ। ਇਸ ਲਈ ਸਾਰਿਆਂ ਲਈ ਅਸੀਂ ਔਨਲਾਈਨ ਵੀ ਸ਼ੁਰੂ ਕਰਨ ਜਾ ਰਹੇ ਹਾਂ। ਔਨਲਾਈਨ ਥੋੜ੍ਹੀ ਲੇਟ ਸ਼ੁਰੂ ਕਰ ਰਹੇ ਹਾਂ ਕਿਉਂਕਿ ਪਹਿਲਾਂ ਦੂਸਰੀ ਭਰਤੀ ਹੋ ਜਾਵੇ, ਜਿਹੜਾ ਸਾਡਾ ਟਾਰਗੇਟ ਹੈਗਾ ਵਾ, ਅਤੇ ਉਸ ਤੋਂ ਬਾਅਦ ਅਸੀਂ ਔਨਲਾਈਨ ਸ਼ੁਰੂ ਕਰਾਂਗੇ। ਬਹੁਤ ਪ੍ਰੈਸ਼ਰ ਹੈਗਾ ਅਤੇ ਲੋਕ ਤਾਂ ਅਕਾਲੀ ਦਲ ਦੇ, ਦੇਖੋ ਲੋਕਾਂ ਨੂੰ ਪਤਾ ਲੱਗ ਗਿਆ ਵੀ ਖੇਤਰੀ ਪਾਰਟੀ ਬਿਨਾਂ ਸਾਡੀ ਤਾਂ ਡਬਲ ਆ, ਖੇਤਰੀ ਵੀ ਅਤੇ ਪੰਥਕ ਵੀ ਆ।
ਦੂਰੀ ਆ ਨਾ। ਇਹ ਖੇਤਰੀ ਪਾਰਟੀ ਦਾ ਕਈ ਜਗ੍ਹਾ ਇੱਕ ਪਰਿਵਾਰ ਹੀ ਚਲਾ ਰਹੇ ਨੇ ਲੇਕਿਨ ਇਹ ਪਾਰਟੀ ਜਿਹੜੀ ਖੇਤਰੀ ਦੇ ਨਾਲ ਨਾਲ ਪੰਥਕ ਪਾਰਟੀ ਆ, ਇਹਨੂੰ ਇੱਕ ਇੱਕ ਵਿਅਕਤੀ ਦੀ ਨਹੀਂ ਹੈਗੀ।
ਜੀ,
ਕੱਲ੍ਹ ਨੂੰ ਜੇ ਵੀ ਅਸੀਂ ਕੱਲ੍ਹ ਨੂੰ ਅੱਗੇ ਆ ਗਏ, ਇਹਦਾ ਮਤਲਬ ਉਹ ਸਾਨੂੰ ਵੀ ਲੋਕ ਬਰਦਾਸ਼ਤ ਨਹੀਂ ਕਰਨਗੇ। ਪਾਰਟੀ ਪੰਥ ਦੀ ਰਹੇ, ਇਹਦੇ ਵਿੱਚ ਵਿਅਕਤੀ ਵਿਸ਼ੇਸ਼ ਕੋਈ ਸੰਸਥਾ ਤੋਂ ਵੱਡਾ ਹੋਣ ਦੀ ਕੋਸ਼ਿਸ਼ ਨਾ ਕਰੇ, ਸਿਧਾਂਤ ਵੱਡੇ ਹੋਣ, ਡੈਮੋਕ੍ਰੇਸੀ ਹੋਵੇ, ਸਾਰਿਆਂ ਦੀ ਸਲਾਹ ਨਾਲ ਫੈਸਲੇ ਲਏ ਜਾਣ। ਇੱਕ ਵਿਅਕਤੀ ਕੋਈ ਫੈਸਲਾ ਲਊ, ਮੈਂ ਵੀ ਲਊ, ਮੈਂ ਵੀ ਗਲਤੀ ਕਰੂੰਗਾ, ਕੁਦਰਤੀ ਗੱਲ ਆ ਇਹ। ਇੱਕ ਮਾਨਸਿਕਤਾ ਇਨਸਾਨ ਦੀ, ਪਾਵਰ ਆਉਂਦੀ ਆ, ਉਹ ਮਿਸਯੂਜ਼ ਹੁੰਦੀ ਹੁੰਦੀ ਆ। ਇਸ ਲਈ ਪੰਜ ਪ੍ਰਧਾਨੀ ਗੁਰੂ ਸਾਹਿਬ ਨੇ ਤਾਂ ਹੀ ਸਿਧਾਂਤ ਦਿੱਤਾ ਸਾਨੂੰ ਕਿ ਤੁਸੀਂ ਪੰਜ ਪ੍ਰਧਾਨੀ ਸਿਧਾਂਤ ਤੇ ਚੱਲੋ, ਸਲਾਹ ਨਾਲ ਕੰਮ ਕਰੋ, ਸਲਾਹ ਨਾਲ ਫੈਸਲੇ ਲਓ, ਤਾਂ ਤੁਸੀਂ ਗਲਤੀ ਨਹੀਂ ਕਰੋਗੇ। ਸੋ ਇਸ ਲਈ ਇਸ ਹਿਸਾਬ ਨਾਲ ਆਉਣ ਵਾਲੇ ਸਮੇਂ 'ਚ ਕੰਮ ਹੋਣਾ ਚਾਹੀਦਾ।
ਬਹੁਤ ਸ਼ੁਕਰੀਆ। ਸੋ ਸਨ Manpreet Ayali, ਬੜੇ ਬੇਬਾਕ ਢੰਗ ਦੇ ਨਾਲ ਇਹਨਾਂ ਨੇ ਆਪਣਾ ਪੱਖ ਰੱਖਿਆ ਹੈਗਾ। ਜਿਹੜਾ ਇਕੱਠ ਹੋ ਰਿਹਾ ਉਹਦੇ ਪਿੱਛੇ ਕਹਿੰਦੇ ਕਿ ਤਸਵੀਰ ਜਿਹੜੀ ਹੈ ਨਾ ਉਹ ਸਹੀ ਹੋਣੀ ਚਾਹੀਦੀ ਹੈ। ਜੇ ਉਹ ਤਸਵੀਰ ਸਹੀ ਹੈਗੀ ਤਾਂ ਉਸ ਦੇ ਨਤੀਜੇ ਜਿਹੜੇ ਨੇ ਸਹੀ ਰਹਿਣਗੇ। ਤੇ ਨਾਲ ਹੀ ਸਭ ਤੋਂ ਵੱਡੀ ਗੱਲ ਇਹ ਕਿ ਇਸ ਵਕਤ ਸਿੱਖ ਡਾਇਸਪੋਰਾ ਦੇ ਵਿੱਚ ਜਿੰਨਾ ਵੀ ਲੋਕ ਬੈਠੇ ਨੇ, ਸਿੱਖ ਬੈਠੇ ਨੇ, ਉਹ ਸਾਫ਼ ਤੌਰ ਤੇ ਸਮਝ ਰਹੇ ਨੇ ਕਿ ਆਰਗੈਨਿਕ ਕਿਹੜਾ ਹੈਗਾ ਤੇ ਡੁਪਲੀਕੇਟ ਕਿਹੜਾ ਹੈਗਾ। ਤਾਂ ਹੁਣ ਲੋਕਾਂ ਤੋਂ ਇਹ ਭੇਦ ਜਿਹੜਾ ਹੈਗਾ ਬਣਾ ਕੇ ਨਹੀਂ ਰੱਖਿਆ ਜਾ ਸਕਦਾ। ਸੱਚ ਜਿਹੜਾ ਹੈਗਾ ਉਹ ਗਾਹੇ ਬਗਾਹੇ ਲੋਕਾਂ ਦੇ ਸਾਹਮਣੇ ਆ ਹੀ ਜਾਣਾ ਹੈਗਾ। ਤੁਸੀਂ ਇਸ ਬਾਰੇ ਕੀ ਸੋਚਦੇ ਹੋ? ਆਪਣੇ ਕਮੈਂਟ, ਆਪਣੀਆਂ ਟਿੱਪਣੀਆਂ ਸਾਡੇ ਨਾਲ ਜ਼ਰੂਰ ਸਾਂਝੀਆਂ ਕਰੋ। ਸਹਿਯੋਗੀ ਯੋਗੀ ਦੇ ਨਾਲ ਹਰਦੀਪ ਸਿੰਘ ਭੋਗਲ, knock news, ਚੰਡੀਗੜ੍ਹ।